ਖੇਤੀ ਹੈਗੇ ਵੀਰੇ ਅੱਠ ਨੌ ਕਿੱਲਿਆਂ ਦੀ ਵੀਰੇ। ਪਿਛਲੇ ਸੂਏ ਨੂੰ ਤਿੰਨ ਦਿੱਤੇ ਸੀ, ਉਦੋਂ ਪਹਿਲਾਂ ਦੋ, ਇਹ ਵੀ ਚਾਰ ਦੇ ਲਵੀ ਗੱਭਣਾ ਵੀਰੇ।
ਚਾਰ ਦੇ ਲਵੀ। ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ। ਲੈ ਆ ਮੁੰਡਾ ਆਇਆ ਹੋਇਆ, ਕਹਿੰਦਾ ਇਹਨਾਂ ਕੋਲੇ ਬੱਕਰੀਆਂ ਹੈਗੀਆਂ ਨੇ ਬਹੁਤ ਸੋਹਣੀਆਂ। ਪਹਿਲਾਂ ਵੀ ਆਪਾਂ ਇੱਕ ਅੱਧੀ ਵਾਰ ਇਹਨਾਂ ਦੀ ਵੀਡੀਓ ਬਣਾਈ ਹੈਗੀ, ਸੋ ਅੱਜ ਦੁਬਾਰੇ ਦਿਖਾ ਦਿੰਦੇ ਵੀ ਕੀ ਗੱਲਬਾਤ ਹੈਗੀ ਇਹਨਾਂ ਕੋਲੇ। ਹਾਂ ਬਾਈ, ਕੀ ਹਾਲ ਚਾਲ ਹੈਗਾ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ ਆਪਦਾ।
ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਉੱਚੀ ਦੌ ਦਾ ਵੀਰੇ,
ਉੱਚੀ ਦੌਦ। ਇਹ ਉੱਚੀ ਦੌਦ, ਨੀਵੀਂ ਦੌਦ ਵੀ ਹੈਗੀ ਕੋਈ ਫਿਰ?
ਸੀਹਾਂ ਦਾ, ਮੰਨ ਲਓ ਤਿੰਨ ਦੌਦਾਂ ਇਕੱਠੀਆਂ ਵੀਰੇ।
ਸੀਹਾਂ ਦੌਦ। ਹਾਂ, ਸੀਹਾਂ ਦੌਦ, ਠੀਕ ਆ। ਕੀ ਨਾਮ ਆ ਫਾਰਮ ਦਾ?
ਆਪਣਾ ਸਰਾਜ ਗੋਟ ਫਾਰਮ ਵੀਰੇ।
ਸਰਾਜ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਰਾਜ ਹੀ ਹੈ ਵੀਰੇ।
ਸਰਾਜ ਆ ਗਿਆ ਹੈ, ਠੀਕ ਹੈ।
ਹਾਂਜੀ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ ਫਾਰਮ 'ਚ?
ਬੱਕਰੀਆਂ ਵਾਲੇ ਹੈਗੇ ਵੀਰੇ ਸੱਤਰ ਅੱਸੀ ਨਗ ਨੇ।
ਅੱਛਾ, ਚਾਰਨ ਵਾਲੇ ਕਿੰਨੇ ਨੇ?
ਹੋਰ ਜੀ ਬਾਬਾ ਜੀ, ਠੀਕ ਹੈ ਜੀ, ਵਧੀਆ।
ਚਾਰਨ ਵਾਲੇ ਕਿੰਨੇ ਨੇ?
ਚਾਰ ਨਾਲੇ ਬਾਅਦ ਤਿੰਨ ਹੀ ਅਸੀਂ, ਦੋ ਬ੍ਰਦਰ ਆ, ਇੱਕ ਫਾਦਰ ਆ।
ਆਪ ਆਪ ਚਾਰ ਦਿਓ ਘਰ ਦੇ ਘਰ ਦੇ, ਠੀਕ ਹੈ।
ਆਪ ਚਾਰ ਦੇ ਵੀਰੇ।
ਹੋਰ ਕੰਮ ਕੀ ਕਰਦੇ ਹੋ ਨਾਲ?
ਹੋਰ ਵੀਰੇ ਖੇਤੀ ਦਾ ਆਪਣਾ।
ਕਿੰਨਾ ਕੁ
ਖੇਤੀ ਹੈਗੇ ਵੀਰੇ ਅੱਠ ਨੌ ਕਿੱਲਿਆਂ ਦੀ।
ਠੇਕੇ ਤੇ ਜਾਂ ਆਪਦੀ?
ਨਹੀਂ, ਠੇਕੇ ਤੇ ਵੀ ਲੈਂਦੇ ਹਾਂ, ਕੁਛ ਆਪਦੀ ਆ।
ਆਪਦੀ ਵੀ ਹੈਗੀ ਆ। ਕਿਆ ਬਾਤ ਹੈ, ਮਿਹਨਤੀ ਆ ਮਰ ਬੰਦੇ ਜਰਾ ਨਾ।
ਹਾਂਜੀ।
ਠੀਕ ਹੈ। ਕੀ ਗੱਲਬਾਤ ਅੱਜ ਕੀ ਵੇਚਣ ਲਈ ਲਿਆਏ ਹੋ, ਕਿੰਨੇ ਕੁ ਨਾਗ?
ਅੱਜ ਵੀਰੇ ਆਪਣੇ ਲਵੇ ਚਾਰ ਕ ਬੱਕਰੇ ਸੀਗੇ, ਬਾਕੀ ਸੱਤ ਅੱਠ ਬੱਕਰੀਆਂ ਸੀ, ਘਰੋਂ ਹੀ ਨਾਗ ਨੇ ਆਪਣੇ।
ਠੀਕ ਹੈ। ਕਿੰਨੇ ਦੰਦਾਂ ਦਾ?
ਇਹ ਛੇ ਦੰਦ ਲਾਉਂਦਾ ਵੀਰੇ।
ਛੇ ਦੰਦ।
ਹਾਂਜੀ।
ਕੱਦ ਕਾਠ ਕਿੰਨਾ ਹੁਣ ਇਹਦਾ ਹੋਊਗਾ?
ਉਹ ਵੀਰੇ ਬਿਆਲੀ ਕੁ ਇੰਚ। ਹਾਂਜੀ।
ਕੱਦ ਹੋਰ ਕਰੂਗਾ?
ਕਰੂਗਾ ਵੀਰੇ ਇਹ ਤਾਂ।
ਇਹਦਾ ਪਿਓ ਕਿੰਨਾ ਕੁ ਉੱਚਾ?
ਪਿਓ ਇਹਦਾ ਪੰਤਾਲੀ ਕੁ ਇੰਚ ਦਾ ਸੀ, ਉਹ ਵੀ ਵੇਚਤਾ ਦੀ ਆਪਾਂ ਪਹਿਲਾਂ।
ਅੱਛਾ, ਪੰਤਾਲੀ ਇੰਚ ਦਾ।
ਘਰ ਦਾ ਹੀ ਬੱਚਾ ਆਪਣੇ ਆਪ ਵੀਰੇ।
ਕਿੰਨੇ ਕੁ ਰੁਪਈਆਂ ਦਾ ਵਿਕ ਗਿਆ ਸੀ?
ਇਹਦਾ ਪਿਓ ਵੇਚਿਆ ਦੀ ਆਪਾਂ ਇੱਕ ਵੀਹ ਦਾ ਵੀਰੇ।
ਇੱਕ ਲੱਖ ਵੀਹ ਦਾ।
ਹਾਂਜੀ।
ਠੀਕ ਹੈ। ਹੋਰ ਵੀ ਹੈਗੇ ਨੇ ਬੱਚੇ ਇਹਨਾਂ ਦੇ ਫਿਰ?
ਹੈਗੇ ਹੈਗੇ ਵੀਰੇ।
ਓਕੇ, ਛੱਡੋ ਇਹਨੂੰ। ਲੱਗਿਆ ਹੋਰ ਕੁਛ ਇਹਦਾ?
ਲੈ ਸਿਕੰਦਰ, ਲੱਗੀ ਜਾਂਦਾ ਵੀਰੇ ਇਹਦਾ।
ਲੱਗੀ ਜਾਂਦਾ, ਠੀਕ ਹੈ।
ਹਾਂਜੀ
ਬੱਕਰਾ ਹੈਗਾ ਵਧੀਆ ਬਣਦਾ ਤਾਂ, ਸਿੰਗ ਵਗੈਰਾ, ਸਿੰਗ ਵਾਲੇ ਘੰਟ ਲੱਗੇ। ਬਾਕੀ ਤਾਂ ਗੱਲਾਂ ਦੀਆਂ ਗੱਲਾਂ ਬਈ ਨਾ।
ਹਾਂਜੀ ਹਾਂਜੀ। ਬਾਕੀ ਆ ਬੱਕੇ ਵੀਰੇ,
ਗੱਭਣ ਕਿੰਨੇ ਮਹੀਨੇ ਦੀ ਆ?
ਇਹ ਚਾਰ ਮਹੀਨੇ ਗੱਭਣਾ।
ਮਹੀਨਾ ਲਊਗੀ? ਠੀਕ, ਇੱਕ ਮਹੀਨਾ ਲੈ ਬਈ।
ਹਾਂ, ਮਹੀਨਾ ਲੈ ਜੂ।
ਪੂਰੀ ਠੰਡ ਜੀ ਦੇ ਵਿੱਚ ਸੂਪ ਹੋਊਗੀ ਨਾ।
ਹਾਂਜੀ ਹਾਂਜੀ।
ਕੀ ਮੁੱਲ ਕਰੇ ਇਹਦਾ?
ਇਹਦਾ ਪੰਜਾਹ ਮੰਗਦੇ ਆ ਵੀਰੇ।
ਐਂ ਖੜਾਈ ਇਹਨੂੰ। ਵਾਹ। ਦੰਦਾਂ ਦੀ ਪਹਿਲਾਂ ਕਿੰਨੇ ਸੂਪੀ ਇਹ?
ਦੰਦਾਂ ਹੀ ਨਵੀਂ ਆ ਵੀਰੇ, ਅੱਠ ਦੰਦ। ਪਹਿਲਾਂ ਤਿੰਨ ਸੂਪੀ ਵੀਰੇ।
ਤਿੰਨ ਸੂਪੀ।
ਹਾਂਜੀ।
ਬੱਚੇ ਕਿਆ ਕਹਿ ਦਿੰਦੀ ਹੈ?
ਬੱਚੇ ਵੀਰੇ ਪਿਛਲੇ ਸੂਏ ਨੂੰ ਤਿੰਨ ਦਿੱਤੇ ਸੀ, ਉਦੋਂ ਪਹਿਲਾਂ ਦੋ।
ਤਿੰਨ ਤੇ ਦੋ, ਠੀਕ ਹੈ। ਬੱਕਰੀ ਸਹੀ ਆ ਨਾ? ਥਣ ਵਗੈਰਾ ਓਕੇ ਨੇ?
ਹਾਂਜੀ। ਹਾਂ ਹਾਂ ਵੀਰੇ, ਪੂਰੇ।
ਰਜਾਉਂਦੀ ਹੈ ਮੇਮਣੇ? ਦੁੱਧ ਵੀ ਕੱਢਦੀ ਹੈ ਮਾੜਾ ਮੋਟਾ?
ਦੁੱਧ ਹੈਗਾ ਵੀਰੇ ਚਾਰ ਲੀਟਰ ਦਾ ਵੀਰੇ।
ਦੁੱਧ ਕੀ ਭਾਅ ਚੱਲਦਾ ਗਾ?
ਉਹ ਦੁੱਧ ਵੀਰੇ ਆਪਣਾ ਡੈਰੀ 'ਚ ਹੀ ਪੈਂਦਾ, ਸਰਕਾਰੀ 'ਚ, ਵੇਰਕਾ 'ਚ ਚਾਲੀ ਕੁ ਰੁਪਏ ਲੱਗੀ ਜਾਂਦਾ।
ਕਿੰਨਾ? ਚਾਲੀ ਰੁਪਏ ਲੀਟਰ।
ਹਾਂਜੀ।
ਕਿਆ ਬਾਤ ਹੈ। ਲੈ, ਚਾਲੀ ਰੁਪਏ ਲੀਟਰ ਦੁੱਧ ਲੱਗੀ ਜਾਂਦਾ ਗਾ ਲਗਭਗ। ਕਿੰਨਾ ਦੁੱਧ ਹੋ ਜਾਂਦਾ ਫਿਰ ਦਿਨ ਦਾ ਬਾਈ?
ਬੱਕਰੀਆਂ ਫੜਾ ਦੇ ਯਾਰ।
ਦਿਨ ਦਾ ਦੁੱਧ ਹੋ ਜਾਂਦਾ ਵੀਹ ਤੀਹ ਕਿਲੋ?
ਹਾਂਜੀ। ਹੁਣ ਵੀਰੇ ਸੀਜ਼ਨ 'ਚ ਦੁੱਧ ਆਪਣੇ ਲਵੇ ਹੋ ਜਾਂਦਾ ਪੰਜਾਹ ਲੀਟਰ ਦਾ ਗੇੜ।
ਅੱਛਾ, ਸੀਜ਼ਨ ਦੀ ਗੱਲ ਹੈਗੀ, ਹੁਣ ਘੱਟ ਹੋਊਗਾ ਨਾ ਮਾਤਰ,
ਹਾਂਜੀ। ਹੁਣ ਤਾਂ ਵੀਰੇ ਤੈਨੂੰ ਪਤਾ ਵੀ ਕੋਈ ਗੱਭਣਾ ਹੋਊਗਾ, ਰੁੱਤ ਨਹੀਂ ਫਿਰ ਦੁੱਧ ਤਾਂ ਉਹੀ ਹਾੜੀ ਵੇਲੇ ਵਾਢੀਆਂ ਵੇਲੇ ਵੱਧ ਦਿੰਦੀ ਆ ਵਧੀਆ।
ਜਦੋਂ ਮਤਲਬ ਸੂਪੀਆਂ ਉਦੋਂ ਬਾਅਦ ਹੀ ਹੋ।
ਹਾਂ ਹਾਂ।
ਠੀਕ ਹੈ। ਤੇ ਆ ਆ ਬੱਕਰੀ ਬਈ
ਚੇਤ ਵਿਸਾਖ।
ਇਹ ਬਾਈ ਤੀਏ ਸੂੰਦੀ ਆ ਕਰਦੀ।
ਤੀਹ ਸੂੰਦੀ ਆ।
ਹਾਂ
ਦੰਦੇ ਦੇ ਖੋਲੀ ਬਈ ਮੂੰਹ, ਪੰਚ ਫੇਸ ਹੀ ਬੜਾ ਕਾਇਮ ਆ ਯਾਰ ਇਹਦਾ, ਨੱਕ ਆ ਨਾ ਪੰਚ ਬੜਾ ਕਾਇਮ ਹੈਗਾ, ਕੰਨ ਵੀ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ।
ਹਾਂਜੀ ਹਾਂਜੀ।
ਬੱਚੇ ਕਿਆ ਕਿਆ ਪਾਏ ਨੇ ਇਹਨੇ ਪਹਿਲਾਂ?
ਬੱਚੇ ਨੇ ਦੋ ਦੋ ਦਿੱਤੇ ਆ ਵੀਰੇ ਪਹਿਲਾਂ।
ਦੋ ਦੋ।
ਹਾਂਜੀ।
ਹੁਣ ਕਿੰਨੇ ਟਾਈਮ ਦੀ ਗੱਭਣ ਦੱਸੀ ਆ?
ਹੁਣ ਇਹ ਵੀ ਚਾਰ ਦੇ ਲਵੀ ਗੱਭਣਾ ਵੀਰੇ।
ਚਾਰ ਦੇ ਲਵੀ ਵੀ ਇਕੱਠੀਆਂ ਜਿਹੀਆਂ ਸੂ ਪੈਣਗੀਆਂ ਇਹ।
ਹਾਂ ਹਾਂ ਵੀਰੇ, ਘਰ ਦੀਆਂ ਨੇ ਵੀਰੇ ਬੱਕਰੀਆਂ, ਸਾਰੀਆਂ ਘਰ ਦੀਆਂ ਆਪਣੇ।
ਇਹ ਵੀ ਘਰ ਦੀ ਬੱਕਰੀਆਂ ਕਿਉਂਕਿ ਠੀਕ ਹੈ। ਜਿੰਨੇ ਨਗ ਲਿਆਂਦੇ ਨੇ ਕਿਸੇ ਕੋਈ ਮਤਲਬ ਫਾਲਟ ਤਾਂ ਨਹੀਂ ਕਿਸੇ ਚ ਵੀ?
ਨਾ ਨਾ, ਸਾ- ਸਾਰੇ ਘਰ ਦੇ ਆ। ਨਹੀਂ ਵੀਰੇ, ਕੋਈ ਫਰਕ ਨਹੀਂ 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 ਸਹੀ ਆ ਸਾਰੇ।
ਕਈ ਵਾਰ ਆਉਂਦਾ ਥਣ ਖਰਾਬ ਹੋਵੇ ਜਾਂ ਇਹ ਹੋਵੇ। ਬਹੁਤ ਸਹੀ ਆ। ਕੱਦ ਕਾਠ ਹੋਊਗਾ ਇਹਦਾ ਨਾ ਅਠੱਤੀ ਉਨਤਾਲੀ ਇੰਚ, ਅਠੱਤੀ ਉਨਤਾਲੀ ਇੰਚ ਹੋਊਗਾ ਨਾ।
ਹਾਂ ਹੈਗਾ ਅਠੱਤੀ ਉਨਤਾਲੀ ਵੀਰੇ। ਆਹ ਬੱਚਾ ਵੀਰੇ ਦੋ ਦੰਦ।
ਇਹ ਕਿਹੜੇ ਬੱਕਰੇ ਦਾ?
ਇਹ ਬਾਈ ਚੋਮੋ ਵਾਲੀ ਬਲੱਡ ਲਾਈਨ ਚੋਂ ਆ।
ਅੱਛਾ,
ਹਾਂ, ਉਹਨਾਂ ਉਹਨਾਂ ਤੋਂ ਬੱਚਾ ਲਿਆ ਸੀ ਆਪਾਂ।
ਦੋ ਦੰਦ ਹੈ।
ਹਾਂ, ਦੋ ਦੰਦ ਆ ਵੀਰੇ।
ਕੀ ਲੱਗਦਾ ਕੱਦ ਕਾਠ ਕਰੂਗਾ?
ਕਰੂਗਾ ਕਰੂਗਾ ਵੀਰੇ। ਇਹ ਪਹਿਲਾਂ ਬਿਮਾਰ ਹੋ ਗਿਆ ਸੀ ਬੱਚਾ ਥੋੜਾ ਜਿਹਾ।
ਕਿੰਨਾ ਕੱਦ ਕਰ ਸਕਦਾ?
ਕੱਦ ਕਰ ਹੀ ਹੋ ਵੀਰੇ ਬਿਆਲੀ ਤਰਤਾਲੀ ਦਾ ਇਹ।
ਬਿਆਲੀ ਤਰਤਾਲੀ ਇੰਚ ਹਾਈਟ ਕਰ ਜੂਗਾ ਨਾ।
ਕਾ ਕਰ ਜੂ, ਇੰਨੀ ਮਾਰੂ।
ਠੀਕ ਆ, ਚੱਲ ਛੱਡ ਦੇ ਬਾਈ, ਇਹ ਵੀ
ਇਹ ਪਹਿਲਾਂ ਢਿੱਲਾ ਹੋ ਗਿਆ ਸੀ ਬੱਚਾ ਵੀਰੇ ਸਾਉਣ ਜੇ ਚ।
ਸੋਹਣਾ ਗਾ ਇਹ ਵੀ। ਤੇ ਇਹ ਬੱਕਰੀ
ਬਾਕੀ ਆ ਵੀਰੇ, ਇਹ ਵੀਰੇ ਦੋ ਕੁ ਮਹੀਨੇ ਹੀ ਲੱਗੀ ਹੋਈ ਆ ਵੀਰੇ, ਦੁੱਧ ਹੈਗਾ ਥੱਲੇ। ਇਹ ਵੀ ਘਰ ਦੀ ਆ ਆਪਣੇ।
ਇਹ ਵੀ ਘਰ ਦੀ ਹੈਗੀ।
ਹਾਂ ਵੀਰੇ।
ਇਹ ਸੂਏ
ਸੂਏ ਵੀ ਚੌਥੇ ਸੂ ਹੁਣ।
ਚੌਥੇ ਸੂਏ।
ਹਾਂ।
ਦੰਦ ਦਿਖਾਈ ਦੇ ਬਾਈ। ਬੱਕਰੀ ਆ ਵੀ ਪੂਰੀ ਵਧੀਆ ਲਗਭਗ। ਇਹਦਾ ਜਵਾੜਾ ਜਿਹਾ ਕਿਵੇਂ ਹੈਗਾ?
ਕਿਵੇਂ ਆਹ ਵੀਰੇ ਗਾਲੀ ਕਰਦੀ ਆ।
ਅੱਛਾ ਠੀਕ ਹੈ।
ਹਾਂ
ਇਹਦਾ ਮੱਥਾ ਵੀ, ਇਹਦਾ ਪੰਚ ਫੇਸ ਵੀ ਹੋਰ ਤਰ੍ਹਾਂ ਇਹਦਾ ਨਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ। ਇਹਦਾ ਦੁੱਧ ਦਿੰਦੀ ਹੋਊ ਮਾੜਾ ਮੋਟਾ ਹੁਣ?
ਹਾਂ ਵੀਰੇ, ਹੈਗਾ ਥੱਲੇ ਡੇਢ ਕੁ ਲੀਟਰ ਦੁੱਧ।
ਗੱਭਣ ਵੀ ਦੱਸੀ ਆ?
ਗੱਭਣਾ ਦੋ ਕੁ ਮਹੀਨੇ ਲਵੇ।
ਦੋ ਮਹੀਨਿਆਂ ਦੀ ਗਰੰਟੀ ਆ।
ਹਾਂ ਵੀਰੇ। ਹਾਂ ਬਾ ਗਾਰੰਟੀ ਹੁਣ ਪੰਦਰਾਂ ਦਿਨਾਂ ਦਾ ਕਨਫਰਮ ਹੀ ਹੋ ਜੂ, ਵੀਹ ਦਿਨਾਂ ਨੂੰ।
ਅੱਛਾ ਠੀਕ ਹੈ।
ਹਾਂ ਵੀਰੇ।
ਹੋਰ ਲਿਆਇਓ।
ਬਾਕੀ ਆਹ ਬੱਕਰਾ ਵੀਰੇ ਘਰ ਦਾ ਹੀ, ਅੱਠ ਦੰਦ ਦਾ ਵੀਰੇ।
ਇਹ ਉਹਦੇ ਨਾਲੋਂ ਵੱਡਾ ਲੱਗਦਾ।
ਹਾਂ ਵੀਰੇ, ਅੱਠ ਦੰਦ ਦਾ ਇਹ।
ਸਿੰਗ ਸਾਰਿਆਂ ਦੇ ਤੁਹਾਡੇ ਜਾਨਵਰਾਂ ਦੇ ਬੱਕਰਿਆਂ ਦੇ ਇਸ ਤਰ੍ਹਾਂ ਦੇ ਨੇ ਬਾਈ।
ਸਿੰਘ ਹਾਂਜੀ ਵੀਰੇ, ਉਹ ਉੱਚੇ ਮੱਥੇ ਆ ਵੀਰੇ, ਪਿੜ ਪੁੜ ਕੇ ਬਣਾ ਲੈਂਦੇ ਆ ਬੱਕਰੇ ਆਪਣੇ।
ਇਹ ਸਿੰਗ ਨੂੰ ਕੀ ਹੋ ਰਿਹਾ ਹੈਗਾ?
ਸੱਤ ਆ ਇਸ ਟਾਈਮ ਘਰੇ ਆ ਤਿੰਨ।
ਬਸ ਐਂ ਖਰਾ। ਅੱਛਾ, ਔਖੇ ਨਹੀਂ ਲੱਗਦੇ ਬਈ ਇੰਨੇ ਬੱਕਰੇ ਪਾਣ?
ਹਾਂ ਬੱਚੇ ਵੀਰੇ ਬਹੁਤ ਔਖਾ ਕਰਦੇ ਆ ਵੀਰੇ ਹੁਣ ਤਾਂ ਹੀ।
ਬੱਕਰੇ ਇੰਨੇ ਇੱਕ ਜਗ੍ਹਾ ਤੇ ਤਾਂ ਖੜਾਉਂਦੇ ਨਹੀਂ ਹੋਣਗੇ, ਅੱਡ ਅੱਡ ਖੜਾਉਂਦੇ ਹੋਣਗੇ ਹਨਾ, ਔਖੇ ਕਰਦੇ।
ਹਾਂ, ਅੱਡ ਅੱਡ ਖੜਦੇ ਆ ਵੀਰੇ। ਇਹ ਕੋਈ ਬੱਕਰੀ ਬੁੱਕਰੀ ਬੋਲਦੀ ਆ, ਬਹੁਤ ਤੰਗ ਕਰਦੇ ਆ।
ਅੱਛਾ ਠੀਕ ਆ, ਇਹ ਵੀ ਗੱਲ ਓਕੇ ਆ।
ਹੂੰ।
ਇਹਦਾ ਮੁੱਲ ਵਾੜੀ ਕੀ ਕਰੀ ਆ?
ਇਹਦਾ ਵੀਰੇ ਇਹਦਾ ਹੀ ਪੰਜਾਹ ਹਜ਼ਾਰ ਰੁਪਏ ਮੰਗਦੇ ਆ।
ਪੰਜਾਹ ਹਜ਼ਾਰ।
ਹਾਂ ਵੀਰੇ।
ਠੀਕ ਆ, ਛੱਡ ਦੇ ਬਾਈ। ਕੰਨ ਕੁੰਨ ਬਹੁਤ ਲੱਗਾ ਆ। ਤੇ
ਚੱਲ
ਆਹਾ ਇਹ ਜਹਾਂਗੀਰ ਲੈਣ ਆ ਗਏ ਆ।
ਆ ਗਏ ਵੀਰੇ ਜਹਾਂਗੀਰ ਲਾਈਨ ਚੋਂ।
ਇਹ ਰੰਗ ਸਾਰਿਆਂ ਦੇ ਇਹੀ ਹੁੰਦੇ ਨੇ ਨਾ।
ਹਾਂਜੀ ਹਾਂਜੀ ਵੀਰੇ।
ਇਹ ਦੰਦਾਂ ਦਾ ਕਿਵੇਂ ਹੈਗਾ ਬਾਈ?
ਇਹ ਵੀਰੇ ਸੱਤ ਦੰਦ ਦਾ, ਇਹ ਕੱਢਿਆ ਨਹੀਂ ਅੱਠ ਮਹੀਨੇ।
ਕੱਢਿਆ ਨਹੀਂ ਹੈਗਾ?
ਨਹੀਂ ਨਹੀਂ ਵੀਰੇ।
ਹੂੰ ਹੁਣ ਇਹ ਵੀ ਵੇਚਣਾਗਾ?
ਹਾਂ ਵੀਰੇ, ਇਹ ਵੇਚਾਂਗੇ।
ਲੈ ਇਹ ਵੀ ਵੇਚਣਾਗਾ ਬਾਈ, ਅੱਠ ਦੰਦ ਲਗਭਗ।
ਇਹ ਬੱਚੇ ਤਿਆਰ ਹੋ ਗਏ ਆਪਣੇ ਕੋਲੇ।
ਅੱਛਾ, ਇਹ ਹਾਈਟ ਕਿੰਨੀ ਕਰ ਰਹੇ ਨੇਗੇ?
ਹਾਂ ਵੀਰੇ। ਹਾਈਟ ਵਧੀਆ ਬੱਚਿਆਂ ਦੀ ਇਹਦੀ।
ਅੱਛਾ,
ਹਾਂ, ਬੱਚਾ ਹੁਣ ਇਹਦਾ ਆਪਣੇ ਲਵੇ ਖੜਾ ਗਾ ਇਸ ਟਾਈਮ, ਮੰਨ ਲਓ ਵੀ ਚਾਰ ਦੰਦ ਤੇ ਚੁਤਾਲੀ ਤਰਤਾਲੀ ਚੁਤਾਲੀ ਹੋਇਆ ਆ।
ਤਾਂ ਚਾਰ ਦੰਦ ਤਰਤਾਲੀ ਚੁਤਾਲੀ।
ਹਾਂ ਵੀਰੇ।
ਅੱਛਾ, ਵਧੀਆ ਹਾਈਟ। ਹੁਣ ਲਿੱਸਾ ਜਗ੍ਹਾ ਤੋਂ ਹੋ ਰਿਹਾ ਇਹ?
ਹਿੱਸਾ ਵੀਰੇ ਹੁਣ ਤੈਨੂੰ ਪਤਾ ਬੱਕਰੀਆਂ ਛੱਡੇ ਦੀ ਫਿਰ।
ਅੱਛਾ, ਤਾਂ ਕਰਕੇ ਲਿੱਸਾ ਹੋਇਆ।
ਹਾਂ ਵੀਰੇ। ਹਾਂ
ਠੀਕ ਹੈ। ਲਗਭਗ ਬੱਕਰੀਆਂ ਬਾਈ ਕੋਲੇ ਸਾਰੀਆਂ ਸੋਹਣੀਆਂ ਨੇਗੀਆਂ। ਪੂਰੀ ਨਿਗਾਹ ਮਰਵਾ ਦਾਂ ਵੀ ਜਿਹੜੀਆਂ ਵੀ ਬੱਕਰੀਆਂ ਨੇ ਅਠੱਤੀ ਉਨਤਾਲੀ ਇੰਚ ਦੀਆਂ ਬੱਕਰੀਆਂ ਹੈਗੀਆਂ ਨੇਗੀਆਂ ਲਗਭਗ।
ਹਾਂਜੀ ਹਾਂਜੀ ਵੀਰੇ।
ਇਸ ਤੋਂ ਨੀਚੇ ਕੋਈ ਨਹੀਂ ਹੈਗੀ ਹੈ ਨਾ?
ਹਾਂ, ਆਪਣੀਆਂ ਘਰੋਂ ਹੀ ਨੇ ਸਾਰੀਆਂ ਬੱਕਰੀਆਂ, ਕੋਈ ਐ ਨਹੀਂ।
ਸਾਰੀਆਂ ਬੱਕਰੀਆਂ ਘਰ ਦੀਆਂ ਨੇਗੀਆਂ।
ਹਾਂ, ਘਰੀ ਨੇ।
ਠੀਕ ਹੈ। ਵਪਾਰ ਤਾਂ ਨਹੀਂ ਕਰਦੇ ਸਾਈਡ ਤੋਂ ਲੈ ਕੇ?
ਨਾ ਨਾ ਵੀਰੇ, ਆਪਾਂ ਵਪਾਰ ਨਹੀਂ ਕਰਦੇ।
ਵਪਾਰ ਨਹੀਂ ਕਰਦੇ ਗੇ, ਵੀ ਜਿਹੜੀਆਂ ਪਾਲ ਲੀਆਂ ਉਹੀ ਵੇਚਦੇ ਨੇ। ਕਿੰਨੇ ਟਾਈਮ ਬਾਅਦ ਬੱਕਰੀਆਂ ਵੇਚਣੀਆਂ ਪੈਂਦੀਆਂ ਨੇ ਫਿਰ?
ਹਾਂਜੀ ਵੀਰੇ, ਅੱਜ ਹੁਣ ਸਾਲ ਡੇਢ ਸਾਲ ਹੋ ਗਿਆ, ਪਹਿਲਾਂ ਵੇਚੀਆਂ ਸੀ, ਹੁਣ ਤਾਂ ਬਸ ਬੱਚੇ ਬੁੱਚੇ ਜ਼ਿਆਦਾ ਵੇਚਦੇ ਆ ਐਤਕੀ। ਹੁਣ ਉਹ ਵੀ ਬੱਕਰੀਆਂ ਵਧ ਗਈਆਂ ਤਾਂ ਕੱਢਦੇ ਆ।
ਬੱਚੇ ਵੇਚ ਕੇ ਕਮਾਈ ਹੋ ਜਾਂਦੀ ਆ?
ਹਾਂ ਵੀਰੇ, ਵਧੀਆ।
ਕਿੰਨੇ ਟਾਈਮ ਬੱਕਰੇ ਬੱਚੇ ਕਿਹੜਾ ਵੇਚਦੇ ਹੋ ਫਿਰ?
ਬੱਚੇ ਵੀਰੇ ਆਪਣੇ ਲਵੇ ਜ਼ਿਆਦਾਤਰ ਹੁੰਦੇ ਨੇ ਦੂਜੇ ਤੀਜੇ ਮਹੀਨੇ 'ਚ ਹੁੰਦੇ ਆ, ਮੰਨ ਲਓ ਵੀ ਆਹ ਹੁਣ ਆਹ ਕੱਤੇ 'ਚ ਹੁੰਦੇ ਆ ਬੱਚੇ।
ਹੂੰ, ਠੀਕ ਹੈ। ਕੱਤੇ ਤਿੰਨ ਤਿੰਨ ਮਹੀਨੇ ਦੇ ਵੇਚਦੇ ਨੇ?
ਬੱਚੇ ਹਾਂ ਵੀਰੇ, ਹਾਂ ਵੀਰੇ, ਵਾ ਕਈ ਵਾਰ ਚੁੰਗੜ ਵੀ ਚੱਕ ਕੇ ਲੈ ਜਾਂਦੇ ਵਿੱਚ ਬੰਦੇ।
ਅੱਛਾ, ਜਿਵੇਂ ਸੀ ਠੀਕ ਲੱਗਦਾ ਉਵੇਂ ਵੇਚ ਦਿੰਦੇ ਹੋ ਫਿਰ।
ਹਾਂ ਵੀਰੇ, ਜਿਹੜੇ ਸ਼ੌਂਕੀ ਨੇ ਪਾਲ ਲੈਂਦੇ ਨੇ। ਹਾਂ ਵੀਰੇ,
ਲੈ ਬੱਚਿਆਂ 'ਚ ਵੀ ਕਮਾਈ ਆ। ਘਰੇ ਕੀ ਪਾਉਂਦੇ ਹੋ ਖਾਣ ਨੂੰ ਫਿਰ ਇਹਨਾਂ ਨੂੰ?
ਘਰੇ ਵੀਰੇ ਹੁਣ ਇਹਨਾਂ ਨੂੰ ਗੁਆਰੇ ਦਾ ਨੀਰਾ ਗਾ, ਮੂੰਗੀ ਦਾ ਨੀਰਾ, ਬਾਕੀ ਬਾਹਰ ਜਾਂਦੀਆਂ ਬੱਕਰੀਆਂ ਡੇਲੀ।
ਗਰਮੀ 'ਚ ਤਾਂ ਲੋੜ ਨਹੀਂ ਪੈਂਦੀ ਹੋਣੀ।
ਨਾ ਵੀਰੇ, ਗਰਮੀ ਤਾਂ ਫਿਰ ਬਾਹਰ ਹੀ ਜਾਂਦੀਆਂ ਜ਼ਿਆਦਾਤਰ। ਬਾਕੀ ਦਾਣੇ ਨੇ, ਕਣਕ ਹੋ ਗਈ, ਮੱਕੀ, ਛੋਲਿਆਂ ਦਾ ਛਿਲਕਾ।
ਹਾਂ, ਉਹ ਵੀ ਪਾਲ ਦਿੰਦੇ ਨਾ।
ਹਾਂਜੀ ਹਾਂ ਵੀਰੇ,
ਠੀਕ ਹੈ, ਫੇਰ ਹੀ ਪਾਲਦੀਆਂ ਨੇ ਨਾ।
ਹਾਂ ਵੀਰੇ, ਦਾਣੇ ਤੋਂ ਬਿਨਾਂ ਤੈਨੂੰ ਪਤਾ ਪਸ਼ੂ ਪਲਦਾ ਨਹੀਂ।
ਠੀਕ ਹੈ। ਨਗ ਸਾਹਮਣੇ ਬਹੁਤ ਔਖੇ ਹੁੰਦੇ ਨੇ ਨਾ।
ਬਹੁਤ ਔਖੇ ਵੀਰੇ, ਕੇਅਰ ਤਾਂ ਹਰੇਕ ਚੀਜ਼ ਭਾਲਦੀ ਆ ਵੀਰੇ।
ਸਹੀ ਗੱਲ ਆ। ਲੈ ਅੱਛਾ, ਓਕੇ, ਠੀਕ ਹੈ ਵੀਰੇ।
ਹਾਂ ਠੀਕ ਹੈ ਹਾਂਜੀ।
ਹੈ ਸਰਾਜ, ਓਕੇ। ਗੱਲਬਾਤ ਵਧੀਆ ਲੱਗੀ ਬਾਈ, ਵੀਡੀਓ ਸ਼ੇਅਰ ਕਰ ਦਿਓ ਜੇ ਤੁਹਾਨੂੰ ਲੱਗੇ ਵਧੀਆ। ਪਿੰਡ ਆਪਣਾ ਕਿੱਥੇ ਪੈ ਜਾਂਦਾ?
ਪਿੰਡ ਆਪਣਾ ਮਰੇਲਕੋਟਲੇ ਲਾਗੇ ਵੀਰੇ, ਪਿੰਡ ਉੱਚੀ ਦੌਰ, ਮਰੇਲਕੋਟਲੇ ਨੌ ਕਿਲੋਮੀਟਰ ਸਾਈਡ 'ਤੇ ਨੇ।
ਨੌ ਕਿਲੋਮੀਟਰ ਸਾਈਡ ਤੇ ਉੱਚੀ ਦੌਰ। ਠੀਕ ਹੈ।